ਕੀ ਆਉਣ ਵਾਲੇ ਦਿਨਾਂ ਦੇ ਵਿੱਚ Manpreet Ayali, ਜੋ ਹਲਕਾ ਦਾਖਾ ਤੋਂ ਨੇ, ਉਹ ਆਮ ਆਦਮੀ ਪਾਰਟੀ ਵਿੱਚ ਜਾਣਗੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਬਣੇ ਰਹਿਣਗੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਵਿੱਚ ਜਾਣਗੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਹਲਕਾ ਬੰਗਾ ਤੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਸ ਨੂੰ ਡਾਕਟਰ ਸੁੱਖੀ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ, ਕਿਉਂਕਿ ਇਹ ਮੌਜੂਦਾ ਵਿਧਾਇਕ ਸੀ, ਕਿਉਂਕਿ ਤਿੰਨ ਵਿਧਾਇਕ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਬਿਕਰਮ ਮਜੀਠੀਆ ਦੀ ਧਰਮ ਪਤਨੀ Manpreet Ayali ਹਲਕਾ ਦਾਖਾ ਤੋਂ ਅਤੇ ਦੂਸਰੇ ਸੀ ਸੁਖਵਿੰਦਰ ਕੁਮਾਰ ਸੁੱਖੀ, ਡਾਕਟਰ ਸੁੱਖੀ ਦੇ ਨਾਮ ਨਾਲ ਜਾਣੇ ਜਾਂਦੇ ਹਲਕਾ ਬੰਗਾ ਤੋਂ, ਉਹਨਾਂ ਨੇ ਅਸਤੀਫਾ ਦੇ ਦਿੱਤਾ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਕੋਈ ਸ਼ਰਤਾਂ ਦੇ ਤਹਿਤ ਉੱਥੇ ਜਿਮਨੀ ਚੋਣ ਜਿਹੜੀ ਹੈ ਨਹੀਂ ਹੋ ਸਕਦੀ, ਸੰਵਿਧਾਨ ਇਸ ਗੱਲ ਨੂੰ ਤਰਜੀਹ ਦਿੰਦਾ ਹੈ। ਦੂਸਰੇ ਪਾਸੇ ਹੁਣ ਇਹ ਵੀ ਦੱਸਿਆ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੌਜੂਦਾ ਵਿਧਾਇਕ ਨੇ ਉਹ ਸਾਡੇ ਟੱਚ ਵਿੱਚ ਨੇ, ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਤਾਂ ਨਹੀਂ ਹੋ ਸਕਦੀ। ਕੀ Manpreet Ayali ਨੇ ਜਿਹੜੇ ਹਲਕਾ ਦਾਖਾ ਤੋਂ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਜਾਣਗੇ? ਕਿਉਂਕਿ ਹਲਕੇ ਦਾਖਾ ਦੇ ਵਿੱਚ ਲਗਭਗ ਅਠਾਈ ਤੋਂ ਉਨੱਤੀ ਮਹੀਨੇ ਹੋ ਗਏ ਨੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਬਿਲਕੁਲ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ ਹਲਕਾ ਦਾਖਾ ਦੇ ਵਿੱਚ। ਹਲਕਾ ਦਾਖਾ ਦੇ ਲੋਕ ਨੇ ਜਿਹੜੇ ਉਹ Manpreet Ayali ਨੂੰ ਕੰਪੈਲ ਕਰ ਰਹੇ ਨੇ, ਫੋਰਸ ਕਰ ਰਹੇ ਨੇ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਓ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਲ ਮਿਲ ਕੇ ਡਿਵੈਲਪਮੈਂਟ ਦੇ ਕੰਮ ਕੀਤੇ ਜਾਣ, ਕਿਉਂਕਿ ਗਲੀਆਂ, ਨਾਲੀਆਂ, ਸੜਕਾਂ ਦੇ ਕੰਮ ਅਠਾਈ ਤੋਂ ਉਨੱਤੀ ਮਹੀਨੇ ਹੋ ਗਏ ਨੇ ਹਲਕਾ ਦਾਖਾ ਵਿੱਚ ਰੁਕੇ ਹੋਏ ਨੇ। ਜੇ ਗੱਲ ਕਰੀਏ Manpreet Ayali ਦੀ, Manpreet Ayali ਸਾਹਿਬ ਇੱਕ ਅਜਿਹੇ ਸਿਆਸਤਦਾਨ ਨੇ ਜਿਹੜੇ ਬਿਲਕੁਲ ਹੀ ਸ਼ਾਂਤ ਸੁਭਾਅ ਦੇ ਨੇ, ਲਗਾਤਾਰ ਵਿਧਾਇਕ ਬਣਦੇ ਆਏ ਨੇ, ਤਿੰਨ ਤੋਂ ਚਾਰ ਵਾਰ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਟੈਂਪਰ ਜਿਹੜਾ ਹੈ ਉਹਨਾਂ ਦਾ ਬੜਾ ਸ਼ਾਂਤ ਹੈ ਅਤੇ ਕਾਂਗਰਸ ਪਾਰਟੀ ਨੇ ਰੱਜ ਕੇ ਵਿਰੋਧ ਕੀਤਾ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਪਰ ਫਿਰ ਵੀ Manpreet Ayali ਨੂੰ ਜਿੱਤ ਪ੍ਰਾਪਤ ਹੋਈ ਸੀ। Manpreet Ayali ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਦੂਰੀ ਬਣਾ ਕੇ ਬੈਠੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ। ਇਸ ਨੂੰ ਲੈ ਕੇ ਹੁਣ ਅੰਦਾਜ਼ੇ ਲਗਾਏ ਜਾ ਰਹੇ ਨੇ, ਲੋਕ ਆਈਡੀਆਜ਼ ਪੇਸ਼ ਕਰ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਨਪ੍ਰੀਤ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵਿੱਚ ਜਾ ਸਕਦੇ ਨੇ। ਲੇਕਿਨ Manpreet Ayali ਸਾਹਿਬ ਨੇ ਜਿਹੜੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਪੋਸਟ ਪਾ ਕੇ ਬੜੀ ਵੱਡੀ ਗੱਲ ਕਹੀ ਸੀ, ਜਿਸ ਦੇ ਨਾਲ ਖਾਸ ਕਰਕੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ। ਦੱਸ ਦਿੰਦੇ ਹਾਂ ਕੀ ਲਿਖਿਆ ਸੀ ਉਹਨਾਂ ਨੇ ਪੋਸਟ ਪਾ ਕੇ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸਿਗਨਲ ਹੋਇਆ ਹੈ ਭਗਵੰਤ ਮਾਨ ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮੌਜੂਦਾ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸਾਡੀ ਪਾਰਟੀ ਵਿੱਚ ਸ਼ਾਮਲ ਹੋਣਗੇ ਅਤੇ ਉਹਨਾਂ ਨੂੰ ਮਾਣ ਸਨਮਾਨ ਵੀ ਦਿੱਤਾ ਜਾਏਗਾ। ਬਟ Manpreet Ayali ਚਾਹੇ ਇਹ ਕੁਝ ਵੀ ਹੋ ਜਾਵੇ, ਜ਼ਮੀਨ ਅਸਮਾਨ ਚਾਹੇ ਇੱਕ ਹੋ ਜਾਵੇ, ਲੇਕਿਨ Manpreet Ayali ਨੇ ਇੱਕ ਬੜੀ ਵੱਡੀ ਗੱਲ ਲਿਖੀ ਸੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ। ਉਹਨਾਂ ਨੇ ਕਿਹਾ ਕਿ ਅਸੀਂ ਜਿੱਥੇ ਵੀ ਹਾਂ, ਜਿੱਥੇ ਹੈਗੇ ਹਾਂ, ਜਿੱਥੇ ਟਿਕੇ ਹੋਏ ਹਾਂ, ਸਾਨੂੰ ਟਿਕੇ ਰਹਿਣ ਦਿਓ, ਅਸੀਂ ਪਟੀਣ ਵਾਲੇ ਨਹੀਂ, ਯਾਨੀ ਕਿ ਸਾਨੂੰ ਪੁੱਟਿਆ ਨਹੀਂ ਜਾ ਸਕਦਾ, ਸਾਨੂੰ ਵਰਗਲਾਇਆ ਨਹੀਂ ਜਾ ਸਕਦਾ, ਸਾਨੂੰ ਹਿਪਨੋਟਾਈਜ਼ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਦਾ ਇੱਕ ਬਿਆਨ ਦਿੱਤਾ ਸੀ Manpreet Ayali ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ। ਯਾਨੀ ਕਿ Manpreet Ayali ਰਹਿਣਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਹੋ ਸਕਦਾ ਹੈ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Manpreet Ayali ਜਿਹੜੇ ਨੇ ਉਹ ਮੁੱਖ ਮੰਤਰੀ ਦਾ ਚਿਹਰਾ ਹੋਣ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਹੋਣ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਬੇਦਾਗ ਛਵੀ ਹੈ, ਇਮਾਨਦਾਰੀ ਰਗ ਰਗ ਦੇ ਵਿੱਚ ਵਸੀ ਹੋਈ ਹੈ Manpreet Ayali ਦੇ। Manpreet Ayali ਬੜੇ ਸ਼ਾਂਤ ਸੁਭਾਅ ਦੇ ਨੇ। ਜਦੋਂ ਬਾਗੀ ਧੜੇ ਵਾਲੇ ਅਲੱਗ ਹੋਏ, ਜਦੋਂ ਤਲਬ ਹੋਏ, Manpreet Ayali ਨੂੰ ਬਿਲਕੁਲ ਨਹੀਂ ਵੇਖਿਆ ਗਿਆ। ਉਧਰ ਸੁਖਬੀਰ ਬਾਦਲ ਨੇ ਫੋਨ ਕਰਕੇ ਦਾਖਾ ਦੇ ਹਲਕੇ ਦੇ ਵਿੱਚ ਕਈ ਆਗੂਆਂ ਨੂੰ ਕਹਿ ਦਿੱਤਾ ਕਿ ਤੁਸੀਂ ਹਲਕਾ ਇੰਚਾਰਜ ਬਣ ਜਾਓ, ਲੇਕਿਨ Manpreet Ayali ਸੀ, ਲੋਕ ਉਹਨੂੰ ਚਾਹੁੰਦੇ ਨੇ, ਲੋਕ ਉਹਦਾ ਦਿਲੋਂ ਸਤਿਕਾਰ ਕਰਦੇ ਨੇ। ਕਿਸੇ ਨੇ ਵੀ ਪ੍ਰਧਾਨ ਜਾਂ ਹਲਕਾ ਇੰਚਾਰਜ ਬਣਨ ਦੀ ਕੋਸ਼ਿਸ਼ ਨਹੀਂ ਕੀਤੀ ਹਲਕਾ ਦਾਖਾ ਤੋਂ, ਕਿਉਂਕਿ Manpreet Ayali ਦੀ ਜਿਹੜੀ ਛਵੀ ਹੈ ਉਹ ਬਿਲਕੁਲ ਜਿਹੜੀ ਹੈ ਬੇਦਾਗ ਹੈ, ਉਸ ਦੀ ਇਮਾਨਦਾਰੀ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਇਸ ਲਈ Manpreet Ayali ਹਾਲੇ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਨੇ, ਹੋ ਸਕਦਾ ਹੈ ਉਹ ਪ੍ਰਧਾਨ ਬਣ ਜਾਣ ਜੇਕਰ ਬਾਗੀ ਧੜਾ ਕਹਿੰਦਾ ਹੈ। ਜੇ ਬਾਗੀ ਧੜੇ ਨੂੰ ਮੰਨ ਲਓ, ਜੇ ਮੰਨ ਲਓ ਕਹਿਣ ਦੂਜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਹੇ ਕਿ ਤੁਸੀਂ ਬਾਗੀ ਧੜੇ ਵਾਲਿਓ ਕਿਹੜਾ ਲੀਡਰ ਹੈ ਜਿਹੜਾ ਆਪਣਾ ਪ੍ਰਧਾਨ ਬਣਾਉਣਾ ਚਾਹੁੰਦੇ ਹੋ, ਤੇ ਲਗਭਗ ਉਹ Manpreet Ayali ਸਾਹਿਬ ਦਾ ਨਾਂ ਲੈਣਗੇ। ਦੂਸਰੇ ਪਾਸੇ ਚਿਹਰਾ ਵੀ ਹੋ ਸਕਦੇ ਨੇ ਐਜ਼ ਏ ਮੁੱਖ ਮੰਤਰੀ ਦਾ Manpreet Ayali, ਕਿਉਂਕਿ ਉਹਨਾਂ ਦਾ ਜਿਹੜਾ ਕੱਦ ਹੈ ਸਿਆਸਤ ਵਿੱਚ ਕਾਫੀ ਉੱਚਾ ਅਤੇ ਵੱਡਾ ਮੰਨਿਆ ਜਾਂਦਾ ਹੈ। ਧੰਨਵਾਦ।